ਜ਼ਿੰਮੇਵਾਰੀਆਂ ਆਪੋ ਆਪਣੀਆਂ, ਅਤੇ ਅਸੀਂ ਇਹਨਾਂ ਨੂੰ ਕਿਹਾ ਸੀ ਇੱਕ ਘੰਟਾ ਕੱਢਿਓ, ਅਤੇ ਵੱਡੇ ਭਾਈ ਸਾਹਿਬ ਤਾਂ ਹੀ ਨਹੀਂ ਆਏ ਕਿਉਂਕਿ ਉਹ ਬੜੀ ਦੂਰ ਤੱਕ ਕੰਮ ਕਰਨ ਜਾਂਦੇ ਹੈ, ਅਤੇ ਉਸ ਕਰਕੇ ਫਿਰ ਇਹਨਾਂ ਨੇ ਛੋਟਿਆਂ ਦੀ ਜ਼ਿੰਮੇਵਾਰੀ ਲਾ ਤੀ, ਅਤੇ ਇਹ ਵੀ ਰੁੱਝੇ ਹੋਏ ਹੈ। ਅਤੇ ਆਪਾਂ ਬੈਠਾਂਗੇ, ਦਸ ਮਿੰਟ ਗੱਲਬਾਤ ਕਰਾਂਗੇ ਕਿ ਅਗਲੇ ਪ੍ਰੋਗਰਾਮ ਕੀ ਕਰਨੇ ਦਸੰਬਰ 'ਚ, ਜਨਵਰੀ 'ਚ ਆਪਣਾ ਕੀ ਪ੍ਰੋਗਰਾਮ ਹੋਏਗਾ, ਅਤੇ ਉਹ ਆਪਾਂ ਬੈਠ ਕੇ ਸਲਾਹ ਕਰਾਂਗੇ। ਅਤੇ ਮੁੱਖ ਮਹਿਮਾਨ ਅਤੇ ਸਾਡੇ ਪ੍ਰਧਾਨਗੀ ਕਰ ਰਹੇ, ਅਤੇ ਉਹਨਾਂ ਨੂੰ ਅਸੀਂ ਸਨਮਾਨ ਚਿੰਨ੍ਹ ਦੇ ਕੇ ਅਤੇ ਜਾਣਾ ਚਾਹੁਣਗੇ ਤਾਂ ਚਲੇ ਜਾਣਗੇ, ਅਤੇ ਨਹੀਂ ਆਪਾਂ ਫਿਰ ਆਪਦਾ ਪ੍ਰੋਗਰਾਮ ਜਾਰੀ ਰੱਖਾਂਗੇ। ਆਓ ਜੀ।
ਹਾਂਜੀ, ਤੇ ਹੁਣ ਮੈਂ ਅੱਜ ਦੀ ਪ੍ਰਧਾਨਗੀ ਕਰ ਰਹੇ ਵਿਸ਼ਵਪਾਲ ਸਿੰਘ ਜੀ ਨੂੰ ਬੇਨਤੀ ਕਰੂੰਗੀ, ਆਪਣੇ ਵਿਚਾਰ ਅੱਜ ਦੇ ਪ੍ਰੋਗਰਾਮ ਬਾਰੇ ਕੁਝ ਵੀ ਕਹਿਣਾ ਚਾਹੁੰਦੇ ਹੋ, ਜ਼ਰੂਰ ਆਓ। ਹਾਂਜੀ, ਆਓ।
ਇਹ ਪਬਲਿਕ ਸਪੀਕਿੰਗ ਦਾ ਮੇਰਾ ਥੋੜਾ ਪਹਿਲਾ ਐਕਸਪੀਰੀਅੰਸ ਹੈਗਾ। ਉਹ ਬਚਪਨ ਚ ਬੋਲਦੇ ਸੀ ਸਟੇਜਾਂ 'ਚ, ਤੇ ਪ੍ਰਧਾਨਗੀ ਮੰਡਲ 'ਚ ਬੈਠੇ ਅਹ, ਪਰਮ ਸਤਿਕਾਰਯੋਗ ਮੇਰੇ ਮਾਵਾਂ ਵਰਗੇ ਮੈਡਮ ਪਰਮਜੀਤ ਪਰਮ ਜੀ, ਮਾਵੀ ਸਾਹਿਬ, ਢਿੱਲੋਂ ਮੈਮ ਤੇ ਖੁਰਲ ਭਾਜੀ, ਅਹ, ਮੈਨੂੰ ਮਾਣ ਦਿੱਤਾ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈਗਾ। ਤੇ ਬਹੁਤਾ ਤਾਂ ਨਹੀਂ ਬੋਲਿਆ ਜਾਣਾ ਜੀ, ਪਰ ਛੋਟੀ ਜਿਹੀ ਗੱਲ ਹੈਗੀ ਹੈ ਕਿ ਸਾਡੇ ਜੋ ਵੀ ਡਿਊਟੀ ਲਾਈ ਜਾਊਗੀ, ਅਸੀਂ ਹਾਜ਼ਰ ਹੈਗੇ ਆ ਜੀ ਪੰਜਾਬੀ ਬੋਲੀ ਦੀ ਸੇਵਾ ਵਿੱਚ। ਤੇ ਆਪ ਸਭ ਦਾ ਧੰਨਵਾਦ ਜੀ ਕਿ ਸਾਨੂੰ ਮਾਣ ਬਖਸ਼ਿਆ, ਤੇ thank you very much.
ਹਾਂਜੀ, ਇਮੋਸ਼ਨਲ ਹੋ ਗਏ ਸੀਗੇ, ਚਲੋ ਹੋ ਹੀ ਜਾਂਦਾ ਹੈ ਜੇ ਮੌਕੇ ਤੇ। ਤੇ ਹੁਣ ਮੈਂ ਗੁਰਪ੍ਰੀਤ ਸਿੰਘ ਨੂੰ ਬੇਨਤੀ ਕਰਾਂਗੀ, ਉਹ ਆ ਕੇ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ।
ਸਾਰਿਆਂ ਨੇ ਕਿਤਾਬ ਬਾਰੇ ਬੋਲ ਹੀ ਦਿੱਤਾ, ਮੈਂ ਵੈਸੇ ਬੁੱਕ ਬਾਰੇ ਹੀ ਬੋਲਣਾ ਸੀਗਾ। ਉਹੀ ਭਾਜੀ ਵਾਲੀ ਗੱਲ ਸੀ, ਸਾਨੂੰ ਉਹਦੇ ਆਦਤ ਨਹੀਂ ਹੈਗੀ, ਅਸੀਂ ਲਿਖ ਕੇ ਲਿਆਈਦਾ। ਆਪ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਦਿਨ ਖੁਰਲ ਪਰਿਵਾਰ ਲਈ, ਸਾਡੇ ਲਈ ਬੜਾ ਵਿਸ਼ੇਸ਼ ਦਿਨ ਹੈ, ਕਿਉਂ ਜੋ ਅੱਜ ਸਾਡੇ ਪਰਿਵਾਰ ਵੱਲੋਂ Sahit vigyaan kendar Chandigarh ਦੀ ਸੇਵਾ ਦੇ ਵਿੱਚ ਇੱਕ ਨੋਟਬੁੱਕ ਭੇਂਟ ਕੀਤੀ ਗਈ ਹੈ। ਸਾਡੇ ਪਿਤਾ ਜੀ ਸਰਦਾਰ ਅਮਰਜੀਤ ਸਿੰਘ ਖੁਰਲ ਹੋਰੀ ਸਾਨੂੰ ਸਿਖਾਇਆ ਕਰਦੇ ਸੀ ਕਿ ਸਭ ਨੂੰ ਇਕੱਠੇ ਲੈ ਕੇ ਚੱਲਣਾ ਹੀ ਸਫਲਤਾ ਦਾ ਰਾਹ ਹੈ। ਉਸੇ ਸੋਚ ਤੋਂ ਪ੍ਰੇਰਿਤ ਹੋ ਕੇ ਇਸ ਨੋਟਬੁੱਕ ਨੂੰ ਤਿਆਰ ਕਰਵਾਇਆ ਗਿਆ ਹੈ, ਜਿਸ ਵਿੱਚ ਆਪ ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਇਕੱਠੇ ਪਰੋਇਆ ਗਿਆ ਹੈ। ਪ੍ਰਧਾਨ ਸਾਹਿਬ ਹੋਰਾਂ ਨਾਲ ਅਕਸਰ ਫੋਨ ਤੇ ਗੱਲ ਕਰਦੇ ਹਾਂ, ਜਿਵੇਂ ਕਿ ਇਹਨਾਂ ਨੇ ਪਹਿਲਾਂ ਵੀ ਦੱਸਿਆ ਹੈ, ਇਹਨਾਂ ਨਾਲ ਅਕਸਰ ਫੋਨ ਤੇ ਗੱਲ ਕਰਦੇ ਹਾਂ, ਮੇਰੇ ਵੱਲੋਂ ਇਹ ਪੁੱਛਿਆ ਜਾਂਦਾ ਰਿਹਾ ਹੈ, ਬੇਨਤੀ ਕੀਤੀ ਜਾਂਦੀ ਰਹੀ ਹੈ ਕਿ ਕੋਈ ਐਸਾ ਉਪਰਾਲਾ ਜੋ ਸਾਡਾ ਪਰਿਵਾਰ Sahit vigyaan kendar ਲਈ ਕਰ ਸਕੇ ਤਾਂ ਮੈਨੂੰ ਜ਼ਰੂਰ ਦੱਸਿਓ। ਸੋ ਇਹ ਜੋ ਨੋਟਬੁੱਕ ਬਣਾਈ ਗਈ ਹੈ, ਉਸੇ ਹੀ ਵਾਰਤਾਲਾਪ ਦੀ ਉਪਜ ਹੈ। ਜਿਵੇਂ ਕਿ ਆਪ ਸਾਰੇ ਜਾਣਦੇ ਹੀ ਹੋ ਕਿ ਮੇਰੇ ਪਿਤਾ ਜੀ ਇਸ ਕੇਂਦਰ ਦੇ ਮੁੱਢਲੇ ਮੈਂਬਰਾਂ ਵਿੱਚੋਂ ਮੁੱਢਲੇ ਮੈਂਬਰਾਂ ਵਿੱਚੋਂ ਸਨ। ਉਹ ਕੇਂਦਰ ਦੀ ਹਰੇਕ ਬੈਠਕ, ਵਿਚਾਰ ਗੋਸ਼ਟੀ ਅਤੇ ਕਵੀ ਦਰਬਾਰਾਂ ਦੇ ਵਿੱਚ ਆਪਣੀ ਹਾਜ਼ਰੀ ਨਾਲ ਆਪ ਸਭ ਦਾ ਉਮੀਦ ਹੈ ਕਿ ਹੌਸਲਾ ਵਧਾਉਂਦੇ ਰਹੇ ਹੋਣਗੇ। ਇਸ ਨੋਟਬੁੱਕ ਵਿੱਚ ਪ੍ਰਧਾਨ ਸਾਹਿਬ ਨੇ ਜਿਵੇਂ ਦੱਸਿਆ, ਮੈਡਮ ਨੇ ਵੀ ਦੱਸਿਆ ਹੈ ਕਿ ਕੇਂਦਰ ਦੀ ਜਾਣਕਾਰੀ, ਪੂਰਬਲੇ ਪ੍ਰਧਾਨ ਸਾਹਿਬ ਦੀ ਜਾਣਕਾਰੀ ਅਤੇ ਛੋਟੀ ਜਿਹੀ ਸੰਖੇਪ ਜੀਵਨੀ ਮੇਰੇ ਪਿਤਾ ਜੀ ਦੀ ਦਰਜ ਕੀਤੀ ਗਈ ਹੈ। ਇਸ ਨੋਟਬੁੱਕ ਨੂੰ ਆਪ ਸਿਰਫ ਇਸ ਯਾਦ ਦਾ ਪ੍ਰਤੀਕ ਨਾ ਸਮਝਣਾ, ਇਹ ਨੋਟਬੁੱਕ ਇੱਕ ਰੋਸ਼ਨੀ ਲੈ ਕੇ ਆਏਗੀ ਜੋ ਕਿ ਆਪ ਵਰਗੇ ਮਹਾਨ ਰਚਨਕਾਰਾਂ, ਲੇਖਕਾਂ ਅਤੇ ਕਵੀਆਂ ਨੂੰ ਆਪਣੀ ਆਪਣੇ ਜਜ਼ਬਾਤ ਦਰਜ ਕਰਨ ਦਾ ਇੱਕ ਅਵਸਰ ਪ੍ਰਦਾਨ ਕਰੇਗੀ। ਮੈਂ ਆਪਣੇ ਪਿਤਾ ਜੀ ਨੂੰ ਜੀਵਨ ਕਾਲ ਵਿੱਚ ਲੋਕਾਂ ਦੀ ਮਦਦ ਕਰਦੇ ਹੀ ਵੇਖਿਆ ਹੈ। ਉਹ ਆਪਣੀ ਤਰਕਸ਼ੀਲ ਸੋਚ ਦੇ ਰਾਹੀਂ ਸਮਾਜ ਦੀ ਸੇਵਾ ਕਰਦੇ ਰਹੇ। ਬੜਾ ਕੁਛ ਬੜਾ ਕੁਛ ਕੀ ਸਭ ਕੁਛ ਹੀ ਬੱਚਾ ਆਪਣੇ ਪਿਤਾ ਕੋਲੋਂ ਸਿੱਖਦਾ ਹੈ। ਉਹ ਸਾਨੂੰ ਸਮਝਾਇਆ ਕਰਦੇ ਸੀਗੇ, ਜੋ ਸੋਚ ਤੇ ਅਸੀਂ ਅੱਜ ਵੀ ਕਾਇਮ ਹੈਗੇ ਹਾਂ, ਕਿ ਜੋ ਤੁਸੀਂ ਅੱਜ ਕਰ ਰਹੇ ਹੋ, ਆਉਣ ਵਾਲੇ ਕੱਲ੍ਹ ਕੱਲ੍ਹ ਦੇ ਵਿੱਚ ਉਸਨੇ ਤੁਹਾਡਾ ਬੀਤਿਆ ਹੋਇਆ ਕੱਲ੍ਹ ਬਣਨਾ ਹੈ। ਉਹ ਘੂਰ ਕੇ ਕਿਹਾ ਕਰਦੇ ਸੀ, ਚੰਗਾ ਸੋਚੋ, ਚੰਗਾ ਬੋਲੋ ਤੇ ਚੰਗਾ ਕਰੋ। ਉਸੇ ਲੀਕ ਤੇ ਸਾਡਾ ਪਰਿਵਾਰ ਚੱਲਿਆ ਹੋਇਆ ਹੈ। ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਨੋਟਬੁੱਕ ਸਿਰਫ ਜਿਲਦ ਨਾਲ ਬੰਨੇ ਹੋਏ ਕਾਗਜ਼ ਨਹੀਂ ਹੈਗੇ, ਇਹ ਇੱਕ ਪਰਿਵਾਰ ਦੀ ਆਪਣੇ ਪਿਤਾ ਦੀ ਯਾਦ, ਉਹਨਾਂ ਦੀ ਸੋਚ ਅਤੇ ਉਹਨਾਂ ਦੀ ਕਰਨੀ ਨੂੰ ਸਮਰਪਿਤ ਇੱਕ ਭਾਵਪੂਰਵਕ ਸ਼ਰਧਾਂਜਲੀ ਹੈ। ਇਸ ਨੋਟਬੁੱਕ ਦਾ ਮੁੱਲ ਉਸ ਦਿਨ ਪੂਰਾ ਹੋ ਜਾਣਾ ਜਿੱਦਣ ਆਪ ਵੱਲੋਂ ਆਪ ਵਿੱਚੋਂ ਕਿਸੇ ਇੱਕ ਮਹਾਨ ਰਚਨਕਾਰ ਦਾ ਕੁਝ ਲਿਖਿਆ ਇਸ ਦੇ ਪੰਨਿਆਂ ਤੇ ਕਿਸੇ ਦੇ ਜੀਵਨ ਨੂੰ ਬਦਲ ਸਕੇਗਾ।
ਸੋ ਅੰਤ ਵਿੱਚ ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਮੇਰੇ ਪਿਤਾ ਜੀ ਆਪ ਸਾਰਿਆਂ ਦੇ ਵਿੱਚ ਵਿਚਰਦੇ ਰਹੇ ਹਨ। ਤਕਰੀਬਨ ਆਪ ਸਭ ਮੇਰੇ ਤੋਂ ਉਮਰ 'ਚ ਵੱਡੇ ਹੋ ਤੇ ਮੇਰੀ ਨਜ਼ਰਾਂ ਦੇ ਵਿੱਚ ਆਪ ਸਭ ਦਾ ਦਰਜਾ ਪਿਤਾ ਸਮਾਨ ਹੀ ਹੈ। ਧੰਨਵਾਦ।
ਬਹੁਤ ਵਧੀਆ ਜੀ। ਆਪਾਂ ਮਿਲਦੇ ਰਹਿੰਦੇ ਹਾਂ ਅਤੇ ਬੋਲਦੇ ਰਹਿੰਦੇ ਹਾਂ, ਥੋੜ੍ਹਾ ਬਹੁਤ ਰਹਾ ਹੋ ਜਾਂਦਾ ਹੈ। ਅਤੇ ਜੋ ਕਦੇ ਕਦੇ ਆਉਂਦੇ ਹੈ, ਕਦੇ ਕਦੇ ਇਸ ਤਰ੍ਹਾਂ ਦਾ ਸਟੇਜ 'ਤੇ ਬੋਲਣ ਦਾ ਮੌਕਾ ਬਣਦਾ ਹੈ, ਉਹ ਥੋੜ੍ਹਾ ਜਿਹਾ ਕਈ ਵਾਰ ਝਿਜਕ ਲੱਗਦੀ ਹੈ। ਪਰ ਜਿਵੇਂ ਕਹਿੰਦੇ ਹੈ, ਕਰਤ ਕਰਤ ਅਭਿਆਸ ਕੇ ਜੜਮਤੀ ਹੋਤ ਸੁਜਾਨ, ਰੱਸੀ ਆਵਤ ਜਾਤ ਸੇ ਸਿਲ ਪਰ ਹੋਤ ਨਿਸ਼ਾਨ। ਅਤੇ ਜਦੋਂ ਇਹ ਸਾਡੇ ਨਾਲ ਲੱਗੇ ਰਹਿਣਗੇ, ਗੁਰਪ੍ਰੀਤ ਖੁਰਲ ਜੀ ਨੇ ਤਾਂ ਲਿਖਣਾ ਸ਼ੁਰੂ ਕਰਤਾ, ਉਹਦੀ ਉਦਾਹਰਨ ਹੈਗੀ ਹੈ ਕਿ ਆਪਣੇ ਪਿਤਾ ਜੀ ਬਾਰੇ ਜਿਹੜੀਆਂ ਚਾਰ ਲਾਈਨਾਂ ਲਿਖੀਆਂ ਅਤੇ ਉਹ ਵੀ ਥੋੜ੍ਹਾ ਜਿਹਾ ਪਹਿਲਾਂ ਘੱਟ ਲਿਖਦੇ ਸੀ, ਫਿਰ ਹੌਲੀ ਹੌਲੀ ਲਿਆਉਣ ਲੱਗ ਗਏ, ਸੁਣਾਉਣ ਲੱਗ ਗਏ ਅਤੇ ਲਿਖਣ ਵੀ ਲੱਗੇ। ਅਤੇ ਇਸੇ ਤਰ੍ਹਾਂ ਹੀ ਉਮੀਦ ਕਰਦੇ ਹਾਂ ਕਿ ਹੌਲੀ ਹੌਲੀ ਇਹਨਾਂ ਦਾ ਬੋਲਣ ਦਾ ਵੀ ਅਤੇ ਲਿਖਣ ਦਾ ਵੀ ਅਤੇ ਕਿਤਾਬਾਂ ਛਪਾਉਣ ਵੱਲ ਵੀ ਅੱਗੇ ਅੱਗੇ ਰੁਝਾਨ ਹੋ ਜਾਣਾ। ਅਤੇ ਸਾਡੇ ਵਿੱਚ ਵਿਚਰਦੇ, ਪਹਿਲਾਂ ਵੀ ਵਿਚਰਦੇ ਰਹੇ ਆ, ਪਰ ਫਰੀਕੁਐਂਟਲੀ ਆਮ ਨਹੀਂ ਹੈ, ਕਦੇ ਕਦੇ ਆ ਜਾਂਦੇ ਸੀਗੇ। ਅਤੇ ਉਮੀਦ ਰੱਖਾਂਗੇ ਕਿ ਅੱਗੇ ਤੋਂ ਸਾਡੇ ਨਾਲ ਹਰ ਇੱਕ ਮਹੀਨੇ 'ਚ ਇੱਕ ਵਾਰ ਮੀਟਿੰਗ ਅਸੀਂ ਕਰਦੇ ਹਾਂ, ਉਸ ਮੀਟਿੰਗ ਜ਼ਰੂਰ ਆਇਆ ਕਰਨ, ਸਭ ਦੇ ਦਰਸ਼ਨ ਹੋ ਜਾਂਦੇ ਆ, ਸਾਰਿਆਂ ਨੂੰ ਮਿਲਦੇ ਗਿਲਦੇ ਰਹਿੰਦੇ ਹਾਂ। ਬਾਕੀ ਜੋ ਇਹਨਾਂ ਨੇ ਉਪਰਾਲਾ ਆਪਣੇ ਪਰਿਵਾਰ ਵੱਲੋਂ ਕਰਿਆ, ਸਿਰਫ ਡੈਰੀ ਤੱਕ ਸੀਮਤ ਨਹੀਂ ਹੁੰਦਾ। ਜੁਲਾਈ ਦੇ ਮਹੀਨੇ ਅਮਰਜੀਤ ਸਿੰਘ ਖੁਰਲ ਸਾਹਿਬ ਦਾ ਜਨਮ ਦਿਨ ਹੁੰਦਾ, ਉਦੋਂ ਖੀਰ ਪੂੜਿਆਂ ਦਾ ਲੰਗਰ ਇਹਨਾਂ ਵੱਲੋਂ ਅਟੁੱਟ ਚੱਲਦਾ ਕਿ ਜਿੰਨੇ ਮਰਜ਼ੀ ਖਾਓ, ਅਤੇ ਉਦੋਂ ਸਾਡੇ ਭੀੜ ਵੀ ਵੱਧ ਜਾਂਦੀ ਹੈ ਕਿ ਚਲੋ ਯਾਰ ਘਰੇ ਕਿੱਥੇ ਬਣਨੇ ਹੈ, ਅੱਜ ਆਪਾਂ ਮੁਫਤ ਦੇ ਖੀਰ ਪੂੜੇ ਖਾ ਕੇ ਆਈਏ। ਅਤੇ ਉਹ ਚੰਗਾ ਲੱਗਦਾ ਜਦੋਂ ਅਸੀਂ ਇਕੱਠੇ ਬੈਠ ਕੇ ਖਾਣਾ ਪੀਣਾ ਖਾਂਦੇ ਹਾਂ, ਇਕੱਠੇ ਬੈਠਦੇ ਹਾਂ, ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹਾਂ। ਅਤੇ ਉਹ ਸਾਡਾ ਵਧੀਆ ਦਿਨ ਹੁੰਦੇ ਹੈ ਕਿ ਜਦੋਂ ਜੁਲਾਈ ਆਉਂਦਾ ਸਭ ਨੂੰ ਖੁਸ਼ੀ ਚੜ੍ਹਦੀ ਹੈ ਅਤੇ ਸਾਰੇ ਹੀ ਸੋਚਣ ਲੱਗ ਜਾਂਦੇ ਕਿ ਹੁਣ ਐਤਕੀ ਖੀਰ ਪੂੜੇ ਖਾਵਾਂਗੇ ਆਪਾਂ। ਅਤੇ ਉਹ ਇੱਕ ਵਧੀਆ ਸਾਡਾ ਇੱਕ ਉਹ ਹੈਗਾ ਉਸ ਦਿਨ ਦਾ ਮਹੱਤਵ ਜਿਹੜਾ ਹੈਗਾ ਇਹ ਖੀਰ ਪੂੜੇ ਖਾਣ ਦਾ। ਆਮ ਤੌਰ 'ਤੇ ਕਿਸੇ ਸਭਾ 'ਚ ਨਹੀਂ ਹੁੰਦਾ ਹੈਗਾ। ਕਈਆਂ ਨੇ ਕੋਸ਼ਿਸ਼ ਵੀ ਕਰੀ ਹੈ ਕਿ ਖੀਰ ਪੂੜੇ ਬਣਾਈਏ, ਪਰ ਜਦੋਂ ਖਰਚਾ ਬਹੁਤ ਵੱਧ ਜਾਂਦਾ ਅਤੇ ਫਿਰ ਕਹਿੰਦੇ ਯਾਰ ਇਹ ਤਾਂ ਬਹੁਤ ਮਹਿੰਗੇ ਪੈਂਦੇ ਆ। ਪਰ ਰੱਬ ਨੇ ਇਹਨਾਂ ਨੂੰ ਬਖਸ਼ਿਸ਼ ਦਿੱਤੀ ਹੋਈ ਹੈ ਕਿ ਜਿੰਨਾ ਮਰਜ਼ੀ ਮਹਿੰਗਾ ਪਵੇ, ਜਿੰਨਾ ਮਰਜ਼ੀ ਹੋਵੇ, ਜਿੰਨੇ ਮਰਜ਼ੀ ਬੰਦੇ ਆ ਜਾਣ, ਅਤੇ ਅਟੁੱਟ ਲੰਗਰ ਜਿਵੇਂ ਹੁੰਦਾ ਵੀ ਉਹ ਨਹੀਂ ਆਉਣ ਦੇਣਾ। ਸੋ ਇਹਨਾਂ ਦੇ ਨਾਲ ਸਾਡਾ ਬੜਾ ਪੁਰਾਣਾ ਅਤੇ ਵਾਹ ਚੱਲਦਾ ਰਹਿੰਦਾ। ਸੇਵੀ ਰਾਇਤ ਜੀ ਨੇ ਜੋ ਲੀਹਾਂ ਪਾਈਆਂ, ਸੇਵੀ ਰਾਇਤ ਜੀ ਕਰਕੇ ਹੀ ਅਮਰਜੀਤ ਖੁਰਲ ਸਾਹਿਬ ਜੁੜੇ ਹੈ ਅਤੇ ਹੋਰ ਸਾਡੇ ਬਹੁਤ ਸਾਰੇ ਜਿਹੜੇ ਹੈ ਵਿਦਵਾਨ ਸੱਜਣ ਹੈ, ਉਹ ਸੇਵੀ ਰਾਇਤ ਜੀ ਨੇ ਜੁੜੇ ਹੈਗੇ ਆ, ਕਿਉਂਕਿ ਉਹ ਪੁਰਾਣੇ ਵਿਚਰਦੇ ਰਹੇ ਹੈ ਅਤੇ ਬਾਅਦ 'ਚ ਮੈਂ ਉਹਨਾਂ ਦੇ ਨਾਲ ਜੁੜਿਆ ਅਤੇ ਅੱਗੋਂ ਫਿਰ ਹੋਰ ਜੁੜਦੇ ਰਹੇ ਅਤੇ ਕਾਫਲਾ ਹੌਲੀ ਹੌਲੀ ਵੱਡਾ ਹੁੰਦਾ ਗਿਆ। ਅਤੇ ਬੜਾ ਵਧੀਆ ਲੱਗਦਾ ਜਦੋਂ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਮਹੀਨੇ 'ਚ ਇੱਕ ਵਾਰ ਬਹਿੰਦੇ ਹਾਂ। ਯੂਰਪ ਕੰਟਰੀ 'ਚ ਖਾਸ ਕਰਕੇ ਅਤੇ ਆਸਟ੍ਰੇਲੀਆ ਮੈਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਆਇਆ, ਉੱਥੇ ਬਹੁਤ ਜ਼ਿਆਦਾ ਹੈ ਕਿ ਇਕੱਲੇਪਣ ਦੀ ਬਿਮਾਰੀ ਬਹੁਤ ਲੱਗੀ ਹੈ।
ਘਰਾਂ 'ਚ ਇਕੱਲੇ ਬੈਠ ਬੈਠ ਬੰਦਾ ਦੁਖੀ ਹੋ ਜਾਂਦਾ ਅਤੇ ਜਦੋਂ ਅਸੀਂ ਇੱਥੇ ਆਉਂਦੇ ਹਾਂ, ਘਰ ਬਾਰ ਭੁੱਲ ਜਾਂਦੇ ਹਾਂ, ਸਾਡਾ ਇੱਥੇ ਧਿਆਨ ਹੁੰਦਾ। ਅਤੇ ਬੜੀ ਵਾਰ ਦੇਖਣ ਨੂੰ ਮਿਲਿਆ, ਸਾਡੇ ਸਵਰਗਵਾਸੀ ਬਲਵੰਤ ਸਿੰਘ ਜੀ ਹੁੰਦੇ ਸੀਗੇ ਮੁਸਾਫਰ, ਉਹ ਬੁਖਾਰ ਕਹਿੰਦੇ ਮੈਨੂੰ ਚੜ੍ਹਿਆ ਹੋਇਆ ਪਰ ਮੈਂ ਆ ਗਿਆ ਵੀ ਮੈਨੂੰ ਬੜਾ ਮੋਹ ਹੈਗਾ Sahit vigyaan kendar ਨਾਲ। ਫਿਰ ਮੈਂ ਕਿਹਾ ਜੀ ਤੁਸੀਂ ਅੱਧੇ ਘੰਟੇ ਬਾਅਦ ਚਲੇ ਜਾਓ ਸੁਣਾ ਕੇ। ਜਦੋਂ ਸੁਣਾ ਕੇ ਜਾਣ ਦੀ ਵਾਰੀ ਆਈ, ਮੈਂ ਕਿਹਾ ਤੁਸੀਂ ਗਏ ਨਹੀਂ? ਕਹਿੰਦੇ ਮੇਰਾ ਤਾਂ ਬੁਖਾਰ ਉਤਰ ਗਿਆ ਅਤੇ ਮੈਂ ਠੀਕ ਹੈ। ਅਤੇ ਮੈਂ ਤਾਂ ਸੁਣ ਸੁਣ ਕੇ ਹੀ ਕਹਿੰਦਾ ਵੀ ਨਿਹਾਲ ਹੋ ਜਾਂਦਾ ਇੱਥੇ। ਸੋ ਇੱਥੇ ਜਦੋਂ ਅਸੀਂ ਆਉਂਦੇ ਹਾਂ, ਅੱਧੀਆਂ ਬਿਮਾਰੀਆਂ ਸਾਡੀਆਂ ਵੈਸੇ ਹੀ ਉੱਡ ਜਾਂਦੀਆਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਟਾਈਮ ਕਦੋਂ ਲੰਘ ਗਿਆ ਅਤੇ ਸਾਡਾ ਕੀ ਦੁਖਦਾ ਹੈ, ਸਿਰ ਦੁਖਦਾ ਹੈ ਕਿ ਢਿੱਡ ਦੁਖਦਾ ਹੈ ਕਿ ਸਾਡਾ ਜਿਹੜਾ ਹੈਗਾ ਬੁਖਾਰ ਚੜ੍ਹਿਆ ਹੋਇਆ ਜਾਂ ਸਾਡੀ ਕੀ ਪ੍ਰੋਬਲਮ ਹੈਗੀ ਹੈ। ਸੋ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਸਾਨੂੰ ਖੁਸ਼ੀ ਮਿਲਦੀ ਹੈ ਔਰ ਅੱਜ ਦੀ ਖੁਸ਼ੀ ਸਾਨੂੰ ਇੱਕ ਹਫ਼ਤਾ ਵਧੀਆ ਜੋਸ਼ 'ਚ ਰੱਖਦੀ ਹੈ। ਪਿੱਛੇ ਜਿਹੇ ਅਸੀਂ ਜਦੋਂ ਜਾ ਕੇ ਆਏ ਹਾਂ ਧਰਮਸ਼ਾਲਾ, ਉਹਦੀਆਂ ਯਾਦਾਂ ਅਜੇ ਵੀ ਕਰਦੇ ਆ ਔਰ ਕਹਿੰਦੇ ਆ ਯਾਰ ਅਜੇ ਅਧੂਰਾ ਜਿਹਾ ਰਹਿ ਗਿਆ, ਇੱਕ ਵਾਰੀ ਫਿਰ ਜਾ ਕੇ ਆਨੰਦ ਲੈ ਕੇ ਆਈਏ ਦੁਬਾਰਾ। ਅਤੇ ਉਹ ਅਸੀਂ ਹੁਣ ਅਗਲੇ ਜਿਹੜੇ ਹੈਗੇ ਆ ਪ੍ਰੋਗਰਾਮ ਦਸੰਬਰ ਜਨਵਰੀ 'ਚ ਬਣਾਉਣੇ ਆ ਅਤੇ ਉਹਨਾਂ ਵਿੱਚ ਡਿਸਕਸ ਕਰਾਂਗੇ ਵੀ ਕੀ ਕੀ ਪ੍ਰੋਗਰਾਮ ਕਰਨੇ ਆ। ਅਤੇ ਅਸੀਂ ਇਹ ਵੀ ਇੱਕ ਰੱਖਿਆ ਵੀ ਚਲੋ ਬਾਹਰ ਥੋੜ੍ਹਾ ਜਿਹਾ ਘੁੰਮ ਘੰਮ ਕੇ ਆਪਸ ਵਿੱਚ ਦੀ ਜਿਹੜਾ ਹੈ ਮਿਲਵਰਤਨ ਹੋਰ ਵੱਧਦਾ, ਹੋਰ ਇੱਕ ਦੂਜੇ ਨੂੰ ਪਛਾਣ ਆਉਂਦੀ ਹੈ, ਹੋਰ ਇੱਕ ਦੂਜੇ 'ਤੇ ਪਤਾ ਲੱਗਦਾ ਵੀ ਕੌਣ ਬੰਦਾ ਕਿੱਥੋਂ ਹੈ, ਕਿਵੇਂ ਹੈ, ਕੀ ਆਦਤਾਂ ਹੈ, ਕੀ ਉਹਨਾਂ ਦਾ ਸੁਭਾਅ ਹੈਗਾ। ਸੋ ਇਸ ਤਰ੍ਹਾਂ ਅਸੀਂ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ ਤਾਂ ਕਿ ਇੱਕ ਪਰਿਵਾਰਕ ਮਾਹੌਲ ਬਣਿਆ ਰਹੇ ਇਹ। ਸੋ ਦੋਨਾਂ ਸਾਡੇ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਆਪਣਾ ਸਮਾਂ ਕੱਢਿਆ ਅਤੇ ਸਾਨੂੰ ਇੱਕ ਨੋਟਬੁੱਕ ਵੀ ਦਿੱਤੀ ਹੈ। ਅਤੇ ਸੇਵੀ ਰਾਏ ਜੀ ਦਾ ਤਾਂ ਜਿਵੇਂ ਹੈ, ਜਦੋਂ ਮਰਜ਼ੀ ਅਸੀਂ ਬਲਦ ਗੱਡੇ ਮੂਹਰੇ ਦੋ ਜੁੜਦੇ ਆ, ਜਦੋਂ ਗੱਡਾ ਫਸ ਜਾਂਦਾ ਫਿਰ ਅਸੀਂ ਬੋਤਾ ਫੜ ਕੇ ਲਿਆਉਂਦੇ ਹਾਂ, ਉਹ ਮੂਹਰੇ ਲਾਈਦਾ। ਅਤੇ ਉਹ ਮੈਂ ਹੁਣ ਬਹੁਤਾ ਨਹੀਂ ਕਹਿੰਦਾ ਹੈਗਾ, ਅਤੇ ਮੂਹਰੇ ਜੋੜੀਦਾ ਨਾ ਜਦੋਂ, ਫਿਰ ਉਹ ਬੋਤਾ ਖਿੱਚ ਕੇ ਬਲਦਾਂ ਨੂੰ ਵੀ ਨਾਲ ਲੈ ਕੇ ਤੁਰ ਪੈਂਦਾ, ਫਿਰ ਗੱਡਾ ਨਿਕਲ ਜਾਂਦਾ। ਸੋ ਸਾਡੇ ਸੇਵੀ ਰਾਏ ਜੀ ਇਸ ਤਰ੍ਹਾਂ ਦੇ ਸੀਗੇ, ਜਦੋਂ ਵੀ ਕਿਤੇ ਕੰਮ ਫਸ ਜਾਣਾ ਅਸੀਂ ਕਹਿਣਾ ਆਹ, ਅਤੇ ਉਹਨੇ ਕਹਿਣਾ ਕੋਈ ਨਹੀਂ ਮੈਂ ਬੋਤਾ ਲੱਭ ਕੇ ਲਿਆਉਂਦਾ, ਅਤੇ ਉਹਨਾਂ ਨੇ ਕੋਈ ਨਾ ਕੋਈ ਬੰਦਾ ਲੱਭ ਲਿਆਉਣਾ ਅਤੇ ਸਾਡਾ ਗੱਡਾ ਪਾਰ ਹੋ ਜਾਣਾ। ਅਤੇ ਉਹ ਬੜਾ ਉਹਨਾਂ ਨੇ ਲੀਹਾਂ ਚੰਗੀਆਂ ਪਾਈਆਂ ਅਤੇ ਬੜਾ ਵਧੀਆ ਸਾਨੂੰ ਸਾਊਂਡ ਟਰੈਕ 'ਤੇ ਦਿੱਤਾ ਅਤੇ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਕਦੇ ਕਿਸੇ ਕਿਸਮ ਦੀ ਘਾਟ ਨਹੀਂ ਆਈ, ਕਦੇ ਕੋਈ ਤੋਟ ਨਹੀਂ ਆਈ। ਸਗੋਂ ਜੇ ਅਸੀਂ ਇੱਕ ਨੂੰ ਕਹਿੰਦੇ ਹਾਂ ਵੀ ਬਲਵਿੰਦਰ ਸਿੰਘ ਢਿੱਲੋਂ ਤੁਸੀਂ ਗਾਓ, ਉਹ ਕਹਿੰਦੇ ਨਹੀਂ ਮੈਂ ਗਾਉਂਦਾ ਪਹਿਲਾਂ। ਸੋ ਜੇ ਕਹੀਏ ਵੀ ਤੁਸੀਂ ਪੰਜ ਸੌ ਕੱਢੋ, ਕਹਿੰਦੇ ਨਹੀਂ ਹਜ਼ਾਰ ਮੈਥੋਂ ਲਓ ਤੁਸੀਂ। ਸੋ ਇਸ ਕਰਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਸੁਹਿਰਦ ਮੈਂਬਰ ਹੈ Sahit vigyaan kendar ਨਾਲ ਜੁੜੇ ਹੋਏ ਹੈ ਅਤੇ ਇਸੇ ਤਰ੍ਹਾਂ ਜੁੜੇ ਰਹਿਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।